ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਮੇਰਾ ਨਾਮ ਅਮਨਦੀਪ ਕੌਰ ਤੇ ਕੱਲ੍ਹ ਨੂੰ ਸਰਗੀ ਦਾ ਜਨਮ ਦਿਨ ਹੈ, ਇਸ ਕਰਕੇ ਸਾਰੀਆਂ ਤਿਆਰੀਆਂ ਸ਼ਾਮ ਨੂੰ ਅਸੀਂ ਕਰ ਰਹੇ ਹਾਂ। ਕੱਲ੍ਹ ਨੂੰ ਸੁਖਮਨੀ ਸਾਹਿਬ ਦਾ ਪਾਠ ਕਰਾਉਣਾ ਸੀ।
ਆ ਬੈਠੀ ਆ ਸਾਡੀ ਬਰਥਡੇ ਗਰਲ ਸਰਗੀ। ਕੱਲ੍ਹ ਨੂੰ ਤੁਹਾਡਾ ਕੀ ਆ? ਸਾਰੇ ਇਹਨੂੰ ਵਿਸ਼ ਕਰੋ ਹੈਪੀ ਬਰਥਡੇ। ਤੇ ਆ ਉਰੇ ਚੱਲ ਰਿਹਾ, ਬਰਥਡੇ ਦੀ ਤਿਆਰੀ ਚੱਲ ਰਹੀ ਆ।
ਉਹ ਤਾਂ ਮੈਂ ਐਡ ਕਰ ਦੂੰਗਾ।
ਆ ਉਰੇ।
ਆਹ ਸਰਗੀ ਵਾਸਤੇ ਅਸੀਂ ਸੂਟ ਤਿਆਰ ਕਰਵਾਇਆ, ਲੈ ਕੇ ਨਹੀਂ ਆਏ ਇਸ ਵਾਰ।
ਵਧੀਆ ਵਧੀਆ। ਵਧੀਆ, ਬਹੁਤ ਸੋਹਣਾ।
ਇਹ ਸਲਵਾਰ ਆ ਤੇ ਦੁਪੱਟਾ ਅੰਦਰ ਪਿਆ, ਮੈਂ ਦੁਪੱਟਾ ਲੈ ਕੇ ਆਉਣੀ ਆ।
ਵਧੀਆ।
ਆਹ ਨੀਚੇ ਦੀ ਪਾਉਣ ਨੂੰ ਪਲੂਮਰ ਤੇ ਬਨੈਣ ਦੀ।
ਵਧੀਆ।
Happy birthday.
ਆਹ ਦੇਖ ਦੁਪੱਟਾ ਕਿੰਨਾ ਸੋਹਣਾ, ਇਹਦੇ ਲੜਾਂ ਤੇ ਹੋਰ ਲੈਸ ਆ ਤੇ ਇੱਧਰ ਆ ਲਵਾਈ ਆ। ਆਹ ਦੇਖ ਹੁੱਕ ਲਵਾਈ ਹੈ ਪਿੱਛੇ ਵੀ, ਹਾਂ ਥੋੜਾ ਜਿਹਾ ਡੀਪ ਹੋ ਜਾਂਦਾ ਫਿਰ ਬੱਚੇ ਦੇ ਹੇਠਾਂ ਜਿਹੇ ਨੂੰ ਹੋਈ ਜਾਂਦਾ। ਮੇਰੀ ਸਰਗੀ ਤਿਆਰ ਹੋ ਰਹੀ ਆ।
ਹੈ ਅੱਜ ਬਾਬਾ ਜੀ ਆਉਣਗੇ ਹਨਾ ਸਰਗੀ?
ਵਾਹਿਗੁਰੂ ਜੀ ਬਾਬਾ ਨਾਨਕਾ। ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ, ਥੋੜਾ ਜਿਹਾ ਥੋੜਾ ਜਿਹਾ ਗੁੱਡ ਬੇਬੀ ਮੇਰਾ, ਖੜ ਜਾ, ਰੁਕ ਜੋ ਰੁਕ ਜੋ ਸਰਗੀ, ਰੁਕ ਜੋ ਪੁੱਤ। ਆਦੀ ਆਦੀ। ਹਾਂ, ਕਿਵੇਂ ਲੈਣੀ ਤੁਸੀਂ ਨੇ? ਇਹ ਲੈਣੀ ਆ। ਹਾਂਜੀ, ਆਪਾਂ ਚੁੰਨੀ ਸਿਰ ਤੇ ਲੈ ਕੇ ਦੇਖੀਏ ਸਰਗੀ। ਇਹ ਸਾਡੇ ਬੱਚਿਆਂ ਨੇ ਹਨਾ, ਉਹਦੇ ਨੇ, ਹਰਪ੍ਰੀਤ ਭੂਆ ਨੇ ਉਹਦੀ ਨੇ, ਸਰਗੀ ਦੀ ਨੇ ਆਹ ਡੈਕੋਰੇਸ਼ਨ ਕਰੀ ਹੈ, ਵਿੱਚ ਬਾਟੀ ਲੱਗੀ ਹੋਈ ਸੀ ਥੋੜਾ ਬਹੁਤਾ, ਯਾਨੀ ਕਿ ਉਹਦੇ ਨੇ ਸਾਰੇ ਫਲਾਈ ਨੇ ਇਹ ਫੁੱਲ ਫੁੱਲ ਹਨਾ। ਤੇ ਆਹ ਹੁਣ ਬਾਬਾ ਜੀ ਕਰਵਾ ਕੇ ਗਏ ਨੇ ਵੀ ਹਾਂ ਵੀ ਮਹਾਰਾਜ ਜੀ ਉਰੇ ਆਉਣਗੇ। ਇਹ ਸਵੇਰੇ ਸਵੇਰੇ ਹੋਏ, ਉਹ ਰਾਤ ਦੇ ਲੱਗੇ ਹੋਏ ਨੇ। ਵੈਸੇ ਕਹਿੰਦੇ ਸੀ ਹਨਾ ਵੀ ਫੁੱਟ ਫੱਟ ਜਾਣਗੇ, ਫੁੱਟੇ ਨਹੀਂ ਹੈਗੇ। ਇੱਕ ਇੱਕ ਦੋ ਦੀ ਹਵਾ ਨਿਕਲੀ ਆ ਉਹ ਸੀ।
ਹਾਂ, ਇੱਕ ਉਹ ਸੀ, ਇੱਕ ਉਹਦੇ ਪੱਖੇ ਵਾਲਾ।
ਹਾਂ ਹਾਂ, ਸਾਡੀ ਸਾਰੀ ਫੈਮਿਲੀ ਨਹਾ ਚੁੱਕੀ ਆ, ਪਰ ਅਸੀਂ ਜਦ ਬਾਬਾ ਜੀ ਆਉਣਗੇ ਫਿਰ ਸੋਹਣੇ ਕੱਪੜੇ ਪਾਵਾਂਗੇ।
ਮਹਾਰਾਜ ਦੀ ਤਿਆਰੀ ਵਾਸਤੇ ਅਸੀਂ ਬਾਹਰੋਂ ਝਾੜੂ ਲਾ ਕੇ ਹੈ ਨਾ ਉੱਥੇ ਪਾਣੀ ਪੂਣੀ ਛਿੜਕਤਾ ਅਤੇ ਫਿਰ ਸਫਾਈਆਂ ਸਫੂਈਆਂ ਕਰੀਆਂ। ਆਹ ਸਾਡੀ ਗੁੱਡੀ ਭੂਆ ਬੈਠੀ ਆ, ਇਹ ਧਨੀਆ ਸਮਾਰ ਰਹੀ ਆ। ਗੁੱਡੀ ਭੂਆ ਧਨੀਆ ਸਮਾਰ ਰਹੀ ਆ, ਉਹ ਭਾਬੀ ਭਾਂਡੇ ਧੋ ਰਹੀ ਆ। ਵੈਸੇ ਵੇਲ ਤਾਂ ਅਸੀਂ ਕੱਲ੍ਹ ਹੀ ਲਿਆਂਦੀ ਸੀ, ਬਸ ਸਾਫ਼ ਕਰਕੇ ਯੂਜ਼ ਕਰਨੀ ਆ ਉਹ। ਅਤੇ ਆਹ ਹਲਵਾਈ ਦਾ ਸਮਾਨ ਪਿਆ, ਭਾਬੀ ਨੇ ਸਾਰਾ ਮਾਂਜ ਮਾਂਜਤਾ ਉਹਦਾ, ਕੜਾਹੀਆਂ ਕੜੂਈਆਂ ਵੀ। ਅਤੇ ਆਹ ਹਲਵਾਈ ਇਹ ਆਹ ਹਲਵਾਈ ਬੈਠੇ ਨੇ ਜਿਹੜੇ ਸਬਜ਼ੀਆਂ ਵਗੈਰਾ ਬਣਾਉਣਗੇ, ਜਲੇਬੀਆਂ ਵਗੈਰਾ ਬਣਾਉਣਗੇ।
ਫਿਰ ਇੱਕ ਦਿਨ ਅੰਮ੍ਰਿਤਸਰ ਨੂੰ ਗਏ, ਉਹਦੇ ਫਿਰ ਮੈਂ ਰਾਤ ਨੂੰ ਘਰੇ ਗਈ। ਤੇ ਬਹੂਆਂ ਕਹਿੰਦੀਆਂ ਮੰਮੀ ਜੀ ਤਾਂ ਪਿੱਛੇ ਬਹੁਤ ਆ ਬਾਈ।
ਘੁੰਮ।
ਮਹਾਰਾਜ ਜੀ ਦੇ ਸਰੂਪ ਆਏ, ਫਿਰ ਸਾਰਿਆਂ ਦੇ ਮੈਂ ਪੈਰ ਧੋਤੇ। ਪੈਰ ਧੋ ਕੇ ਸਾਰੇ ਇਕੱਲੇ ਇਕੱਲੇ ਕਰਕੇ ਨਾ ਅੰਦਰ ਚਲੇ ਜਾਂਦੇ ਰਹੇ ਅਤੇ ਬੋਰੀ 'ਤੇ ਪੈਰ ਸਾਫ਼ ਕਰ ਕਰ।
ਗੇਟ ਫੜਿਆ।
ਬਾਬਾ ਜੀ ਨੇ ਸੁਖਮਨੀ ਸਾਹਿਬ ਦਾ ਪਾਠ ਸ਼ੁਰੂ ਕਰਨ ਤੋਂ ਪਹਿਲਾਂ ਅਰਦਾਸ ਕਰੀ।
ਭਾਈ ਸਾਹਿਬ ਭਾਈ ਬੇਅੰਤ ਸਿੰਘ ਸੱਚੇ ਪਿਤਾ ਵਾਹਿਗੁਰੂ ਆਪਣੇ ਬੱਚੇ ਦੇ ਜਨਮ ਦਿਹਾੜੇ ਦੀ ਖੁਸ਼ੀ ਨੂੰ ਮੁੱਖ ਰੱਖ ਕੇ ਸੱਚੇ ਪਿਤਾ ਵਾਹਿਗੁਰੂ ਆਪ ਜੀ ਦਾ ਸ਼ੁਕਰਾਨਾ ਕਰਦੇ ਹੋਏ।
ਅਰਦਾਸ ਕਰਨ ਤੋਂ ਬਾਅਦ ਬਾਬਾ ਜੀ ਨੇ ਸੁਖਮਨੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰਤਾ। ਮਾਇਆ ਮਹਾਰਾਜ ਜੀ ਦੇ ਸਰੂਪ ਸੀਗੀ, ਉਹਨਾਂ ਦੀ ਜਿਹੜੀ ਵੀ ਸੈਟਿੰਗ ਸੀਗੀ ਹੈ ਨਾ, ਵੀ ਰੁਮਾਲਾ ਸਾਹਿਬ ਦੇਣਾ ਅਤੇ ਆਲੇ ਦੁਆਲੇ ਵੀ ਉਹਦੇ ਸਾਰਾ ਕੁਛ ਸੈੱਟ ਕਰਨਾ ਸ਼ੁਰੂ ਕਰਤਾ। ਫਿਰ ਸਰਗੀ ਮੱਥਾ ਟੇਕਣ ਆਈ ਅਤੇ ਦੇਖੋ ਮੇਰੀ ਸਰਗੀ ਕਿਵੇਂ ਮੱਥਾ ਟੇਕ ਰਹੀ ਹੈ। ਆ ਲਓ ਜੀ।
ਅਵਰ ਸੰਗ ਰਚਨਾ ਐਸਾ ਲੋਕ ਮੁੜੰਦ ਬੇਆਪੈ, ਨਾਨਕ ਕਰ ਲਿਓ ਪ੍ਰਭ ਆਪੇ। ਆਦਿ ਅੰਤਰ ਜੋ ਰਖਨ ਹਾਰ।
ਇੱਕ ਇੱਕ ਕਰਕੇ ਸਾਰੇ ਰਿਸ਼ਤੇਦਾਰ ਆਉਣੇ ਸ਼ੁਰੂ ਹੋ ਗਏ ਸੀ, ਹੈ ਨਾ। ਅਤੇ ਮੈਂ ਅਤੇ ਬੰਟੀ ਅਸੀਂ ਚਾਹ ਅਤੇ ਪਕੌੜੀਆਂ, ਹੈ ਨਾ, ਜਿਵੇਂ ਚਾਹ ਨਾਲ ਪਕੌੜੀਆਂ ਮਦਾਣਾ ਦਿੰਦੇ ਸੀ। ਕੋਈ ਕੁਛ ਕਰ ਰਿਹਾ ਸੀ, ਕੋਈ ਕੁਛ ਕਰ ਰਿਹਾ ਸੀ। ਲੰਗਰ ਦੀ ਤਿਆਰੀ ਹੋ ਚੁੱਕੀ ਸੀ ਅਤੇ ਆਹ ਸਾਡੇ ਵੀ ਲੰਗਰ ਦੀ ਤਿਆਰੀ, ਅਸੀਂ ਲੰਗਰ ਛਕਾਉਣਾ ਤੀ ਮਹਾਰਾਜ ਦੇ ਵੀ ਉਹ ਤੋਂ ਅਰਦਾਸ ਤੋਂ ਬਾਅਦ, ਅਤੇ ਆਹ ਲੰਗਰ ਤਿਆਰ ਹੋ ਰਿਹਾ। ਗੁਰੂ ਗ੍ਰੰਥ ਸਾਹਿਬ ਜੀ ਨੂੰ ਭੋਗ ਲਵਾਉਣ ਵਾਸਤੇ ਪ੍ਰਸ਼ਾਦਾ ਲੈ ਕੇ ਗਈ ਮੈਂ।
ਨਾਮ ਕੇ ਦਾਰੇ ਅਗਤ ਦਾਰ, ਨਾਮ ਕੇ ਦਾਰੇ ਅਗਤ ਕਾਰ, ਨਾਮ ਕੇ ਦਾਰੇ ਪੁਨੇ ਸੁਭਵਨ, ਨਾਮ ਕੇ ਸੰਗ ਉਦਰ ਸੁਨ ਸੋ ਵਰਤਨ।
ਹੁਣ ਕਰਿਆ ਤਾਂ ਨੀ ਫੋਨ ਅਮਨ?
ਕਰ ਕਿਰਪਾ ਜਿਸੇ ਆਪਣੇ ਨਾਮ ਲਾਏ, ਨਾਨਕ ਦਾਸੇ ਪਦ ਮੈਂ।
ਬਾਬਿਆਂ ਦਾ ਹੱਥ ਕੱਢਾ ਯਾਰ।
ਉਹ ਚ ਦੂਈ ਥਾਲੀ ਚ ਕੌਲੀਆਂ ਧਰ ਲਾ।
ਥਾਲੀ 'ਚ ਨਹੀਂ, ਉਹ ਡੱਬੀਆਂ ਨੇ ਬਾਬਿਆਂ ਦੇ।
ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤੀ। ਹਰ ਹਰ ਪ੍ਰਭ ਕਿਰਪਾ ਧਾਰੀ।
ਸੁਖਮਨੀ ਸਾਹਿਬ ਦੇ ਪਾਠ ਵੀ ਅਰਦਾਸ ਹੋਣ ਤੋਂ ਬਾਅਦ ਬਾਬਾ ਜੀ ਨੂੰ, ਹੈ ਨਾ, ਸੁਖਾਸਣ ਕਰਕੇ ਬਾਬਾ ਜੀ ਨੂੰ ਆਪਦੇ ਸਥਾਨਾਂ 'ਤੇ ਪਹੁੰਚਾਉਣ ਦੀ ਸਾਰੀ ਤਿਆਰੀ ਕਰ ਰਹੇ ਨੇ ਸਾਰੇ। ਅਤੇ ਹੁਣ ਬਾਬਾ ਜੀ ਆਪਦੇ ਸਥਾਨਾਂ 'ਤੇ ਵੀ ਗੁਰੂ ਘਰ ਜਾ ਰਹੇ ਨੇ ਆ ਸਾਰੇ। ਮਹਾਰਾਜ ਜੀ ਨੂੰ ਆਪਦੇ ਸਥਾਨਾਂ 'ਤੇ ਛੱਡਣ ਤੋਂ ਬਾਅਦ ਸਾਰਿਆਂ ਨੂੰ ਲੰਗਰ ਵਰਤਾਇਆ।
ਮੱਥਾ ਟੇਕ ਬੂਆ, ਮੱਥਾ ਟੇਕ।
Crop top.
Wow, ਕਿਤਨਾ ਅੱਛਾ ਹੈ। ਆਹ ਦੇਖਿਓ, ਅਰੇ ਵੀਰੇ, ਮੂਹਰੇ ਕੀ ਲੱਗਿਆ ਹੋਇਆ ਪਜਾਮੀ ਤੇ? ਵਾਓ, ਹਾਂ, ਚੈਨ ਜੀ ਲੱਗੀ ਹੋਈ ਹੈ, ਇੰਨੀ ਸੋਹਣੀ ਲੱਗ ਰਹੀ ਆ।
ਕੀ ਆ ਪਾਪਾ? ਪਾਪਾ ਜੀ, ਦਿਖ ਰਿਹਾ, ਦੇਖਿਓ, ਮੋਮਬੱਤੀ ਦਿਖ ਰਹੀ ਆ।
ਧੂਪ ਉਹ ਜੋਤ ਆ ਪੁੱਤ, ਮੋਮਬੱਤੀ ਨਹੀਂ ਹੈਗੀ ਉਹ।
ਮੋਮਬੱਤੀ। ਮੋਮਬੱਤੀ ਕਿਹੜੀ ਹੁੰਦੀ ਆ?
ਮੋਮਬੱਤੀ ਤਾਂ ਉਹ ਸਿ- ਉਹ ਸਿੱਧੀ ਜਿਹੀ ਹੁੰਦੀ ਆ, ਡੰਡਾ ਜਿਹਾ।
ਪਾਪਾ,
ਉੱਚੀ ਹੋਰ ਉੱਚੀ ਕਰ ਦੋ, ਇਹ ਤਾਂ ਕ੍ਰੌਪ ਆ।
ਪਾਪਾ, ਨੀਚੇ ਜੀ ਕਰ ਦੋ, ਦੇਖਿਓ ਪਾਪਾ, ਦੇਖਿਓ, ਮੇਰੇ ਵਿੱਚ ਵੜ ਗਏ।
ਠੀਕ ਆ ਹੁਣ ਤਾਂ ਨਾ?
ਹਾਂਜੀ। Happy birthday to you, happy birthday to you.
ਚੱਲ
ਕੋਈ ਨਾ ਬੂਟਾ ਕਰਦੇ। ਹਾਏ ਬੂਟ ਕਿੰਨੀਆਂ ਲਾਈਟਾਂ ਮਾਰਦੇ ਨੇ ਨੀ ਇਹ ਤਾਂ।
ਸਰੀ ਇੱਧਰ
ਸਾਰੇ ਇੱਧਰ ਦੇਖੋ।
ਤੂੰ ਫਿਰ ਇੰਨਾ ਟਾਈਮ ਰੁਕਿਆ ਚ ਤੇ ਖੜਾ ਰਿਹਾ? ਨਾ ਨਾ, ਘਰੋਂ ਤਾਂ ਕਹਿੰਦੇ ਅੱਡਾ ਗਿਆ।
ਸਰਗੀ, ਪਰੇ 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 ਪਰੇ, ਬਲੌਗ ਬਣ ਰਿਹਾ।
ਮਾਂ।
ਹਾਂਜੀ।
ਵਾਓ, ਦੇਖੀ ਦੇਖੀ ਸਰਗੀ।
ਉਹ ਕੋਈ ਨਹੀਂ, ਸ਼ਰਦ ਕੌਰ ਦੀ ਦਿਖਾ ਕੇ ਲੈ ਕੇ।
ਓ ਵਾਓ, ਆ ਕੌਣ ਆ ਛੋਟੀ ਜੀ?
ਛਾਨਕੀ।
ਸ਼ਾਗੀ, thank you ਮੰਮਾ ਜੀ।
ਯੇ,
Thank you.
Thank you ਵੀਰ ਜੀ। ਵੀਰ ਜੀ, ਵੀਰ ਜੀ ਨੂੰ ਵੀ ਕਹੋ ਪੁੱਤ,
Thank you.
ਵੀਰ ਜੀ ਨੂੰ ਪਾਰੀ ਕਰੋ।
ਆਪ ਵੀ ਕਰ ਲੈਣਾ।
ਵਾਓ,
ਆਪ ਕਿਉਂ ਕਰ ਲੈਂਦਾ ਕਿ
ਵਧੀਆ ਲੱਗਦੇ ਨੇ ਗਿੱਲੇ ਜੇ।
ਸੋਹਣੇ ਲੱਗ ਰਹੇ ਨੇ ਖਿੰਡੇ ਜੇ।
ਇਹ ਤਾਂ ਕਰਦਾ ਤੇਰੇ ਕੋਲ ਮੈਂ ਕਿਤੇ ਵਾਲ ਪਾਉਣ ਦਿੰਦੀ ਆ। ਨਹੀਂ, ਮੈਂ ਕਿਹਾ ਕਰਦਾ।
Day to you, ਜ਼ਿਆਦਾ ਚਿੱਟੀ। Birthday to you, happy birthday, happy birthday, happy birthday to you.
ਇੱਕ ਮਿੰਟ ਖੜ ਜਾਓ ਜੀ।
ਬਸ ਤਾਤੇ ਬਾਤੇ ਕਰ ਰਹੀ ਆ।
ਇੱਧਰ ਤਾਂ ਵੀਡੀਓ ਬਣ ਰਹੀ ਆ।
ਮੇਰੀ ਸੋਹਣੀ ਨਿਕਲੀ ਹੈ।
ਹਾਂ, ਤਾਂ ਜਦੀ ਬ੍ਰਾਈਟਨੈਸ ਪਤਾ ਕਰ ਦਿੰਦੇ।
ਨਹੀਂ ਹੈ।
ਬੰਟੀ ਨੇ ਖੋਲ ਉਹ ਖੋਲੋ ਦਾ- ਤੂੰ ਤਾਂ ਹੋਇਆ ਬੰਟਰ ਨਾਲ ਮਾੜਾ ਜਿਹਾ।
ਆਹ ਖੋਲ ਉਹਦੇ ਕੋਲ।
ਦੋ ਤਿੰਨੇ ਖੋਲ। ਹੂੰ
ਉਹ ਕੀ ਕਹਿੰਦਾ ਸੀ, ਕਹਿੰਦਾ ਰੋਟੀ ਨਹੀਂ ਸਾਡੇ।
ਹਾਂ, ਵੀ ਜਿਵੇਂ ਵਿੱਚ ਪੈਂਦੇ ਨੇ।
ਉਹ ਕਿਵੇਂ? ਅੱਛਾ।
Thank you Pinder ਮੰਮਾ।
ਇੱਧਰ ਨੂੰ ਦਿਖਾਓ, ਚੱਕ ਕੇ ਦਿਖਾਈ।
ਓਏ,
ਓ ਵਾਓ, ਕੀ ਆ ਇਹ?
ਕਿਚਨ ਸੈੱਟ।
ਕਿੰਨਾ ਸੋਹਣਾ ਦੇਖ ਇਹ।
ਕੌਣ ਲੈ ਕੇ ਆਇਆ?
ਇਹਦੇ ਅੰਦਰ ਲਾਈਟ ਚੱਲਦੀ ਆ, ਮਿਊਜ਼ਿਕ ਚੱਲਦਾ, ਸਾਰਾ ਕੁਝ ਚੱਲਦਾ।
ਕੌਣ ਲੈ ਕੇ ਆਇਆ? ਆਇਆ ਸਰਗੀ?
ਪਿੰਦਰ ਮੰਮਾ।
ਹਾਂ,
ਮੰਮਾ।
ਖਾਣੇ ਨਹੀਂ ਮਿਲਿਆ। ਹੂੰ, ਬੜਾ ਸੋਹਣਾ।
ਇਹਦੇ ਪੁੱਤ ਹੁਣ ਕੱਲ੍ਹ ਨੂੰ ਖੋਲਣੀ ਆ, ਛੋਟੇ ਛੋਟੇ ਸਮਾਨ ਨੇ ਨਾ।
ਅੱਛਾ, ਆਹ ਅਲਮਾਰ ਆ, ਇਹਨਾਂ ਚ ਸਮਾਨ ਮੈਂ ਕਰੀ ਜਾਂਦੀ ਆ, ਭਾਂਡੇ ਤਾਂ ਹੈ ਨਹੀਂ ਕਿਤੇ।
ਇਹਦਾ ਮਿਕਸਰ ਵੀ ਚੱਲਦਾ।
ਹਾਂ, ਇੱਕ ਆ ਇੱਧਰ ਆ।
ਆ ਡਿਸ਼ ਵਾਸ਼ਰ ਆ।
Kitchen set.
ਓਏ,
ਚਲ।
ਉਹ ਤੋਂ ਬਾਅਦ, ਬਰਥਡੇ ਤੋਂ ਬਾਅਦ ਉਹਦੇ ਗਿਫਟ ਖੋਲਣ ਲੱਗਿਆ ਸੀ। ਆ ਉਹਦੇ ਸੱਬੇ ਚਾਚੂ ਨੇ ਦਿੱਤਾ ਆ, ਇਹਦੀ ਕੈਪ ਆ ਤੇ ਆ ਇਹਦੀ ਲੋਅਰ ਆ। ਵੈਸੇ ਇਸ ਸਾਲ ਨਹੀਂ ਆਉਣਾ ਇਹਦੇ, ਅਗਲੇ ਸਾਲ ਆਊਗਾ, ਕਾਫੀ ਵੱਡਾ। Thank you ਸੱਬੇ ਚਾਚੂ।
ਇਹਨੂੰ ਫਾਸਟ ਮੋਸ਼ਨ ਚ ਕਰ ਦਾਂਗੇ
ਹਾਂ, ਇਹਦੇ ਮੈਂ ਨਾ thank you ਮੈਂ ਹੀ ਕਹੀ ਜਾਂਦੀ ਆ।
ਵਲੌਗ ਬਣਾ।
ਜੇ ਸਰਗੀ ਨੂੰ ਬਿਠਾ ਲਿਆ ਉਰੇ, ਉਹਨੇ ਸਾਰਾ ਕੁਛ ਉੱਪਰ ਨੀਚੇ ਕਰ ਦੇਣਾ। ਇਹ ਸੱਬੇ ਚਾਚੂ ਦਾ, thank you ਸੱਬੇ ਚਾਚੂ। ਤੇ ਇਹ ਕਿਹਦਾ? ਇਹ ਸੁਮਨ ਮਾਸੀ ਦਾ, ਸਰਗੀ ਦੀ ਸੁਮਨ ਮਾਸੀ ਦਾ। ਇਹ ਆ ਇਹਦੇ ਮੋਜੇ ਨੇ ਤੇ ਇਹ ਇਹਦੀ ਲੋਅਰ ਆ।
ਸ਼ੂਜ਼
ਇਹਦੇ ਥੋੜ੍ਹੀਆਂ ਜਿਹੀਆਂ ਬਾਹਾਂ ਬੜੀਆਂ ਨੇ, ਵੈਸੇ ਇਹ ਫੋਲਡ ਕਰਵਾ ਲਾਂਗੇ ਅਸੀਂ। ਤੇ thank you ਸੁਮਨ ਮਾਸੀ।
ਆ ਕਿਹਨੇ ਦਿੱਤੀ ਆ ਸਰਗੀ ਤੈਨੂੰ ਫਰਾਕ?
ਆ ਕਿਹਨੇ ਦਿੱਤੀ ਆ?
ਸੁਮਨ ਮਾਸੀ ਨੇ।
ਉੱਚੀ ਬੋਲਿਓ।
ਸੁਮਨ ਮਾਸੀ ਨੇ।
ਸੁਮਨ ਮਾਸੀ ਨੇ।
Thank you ਤਾਂ ਕਹਿ ਦੋ।
Thank you.
ਹਰ ਇੱਕ ਚੀਜ਼।
ਆ ਤਾਂ ਤੁਸੀਂ ਦੇਖ ਹੀ ਲਿਆ ਸੀ, ਕਿਉਂਕਿ ਬਰਥਡੇ ਵਾਲੇ ਦਿਨ ਅਹ, ਮੇਰੇ ਭਰਾ ਨੇ, ਸਰਗੀ ਦੇ ਮਾਮੇ ਨੇ ਲਿਆ ਕੇ ਦਿੱਤਾ ਇਹ। ਭਾਂਤੀ ਮਾਮੂ ਨੇ ਲਿਆ ਕੇ ਦਿੱਤਾ ਨਾ ਇਹ?
ਕਿਹਨੇ ਲੈ ਕੇ ਦਿੱਤਾ ਇਹ ਸਰਗੀ?
ਸਰਗੀ, ਕਿਹਨੇ ਲਿਆ ਕੇ ਦਿੱਤਾ ਇਹ? ਭਾਂਤੀ ਮਾਮੂ ਨੇ।
Thank you ਤਾਂ ਕਹਿ ਦੇ ਫਿਰ।
Thank you.
ਭਾਂਤੀ ਮਾਮੂ। ਇਹ ਇਹ ਕ੍ਰੌਪ ਟੌਪ ਜਾ।
ਤੇ ਨਾਲ ਇਹਦੇ
ਇਹਦੇ ਆਹ ਹੈ ਪਲਾਜ਼ੋ, ਪੈਂਟ ਪਲਾਜ਼ੋ ਜਾ। ਬਹੁਤ ਸੋਹਣਾ, ਸੌਫਟ ਬਹੁਤ ਆ, ਅੰਦਰੋਂ ਵੀ ਬਹੁਤ ਸੌਫਟ ਆ। ਤੇ ਆ ਸਾਡੀ ਜੱਸ ਭੂਆ ਨੇ, ਜੱਸ ਭੂਆ ਹੈਗੀ ਤਾਂ ਜਾਣੀ ਕਿ ਸਾਡੀ ਭੂਆ, ਸਾਡੇ ਸਾਰੇ ਉਹਨੂੰ ਭੂਆ ਹੀ ਕਹਿੰਦੇ ਨੇ, ਤੇ ਸਰਗੀ ਵੀ ਉਹਨੂੰ ਭੂਆ ਹੀ ਕਹਿੰਦੀ ਆ। ਉਹ ਇਹ ਬੁਣ ਕੇ ਲਈ ਆ, ਇਹ ਹੱਥਾਂ ਦਾ ਬੁਣਿਆ ਹੋਇਆ ਉਹਦਾ। ਆ ਦੇਖੋ।
ਨਾਲ ਕੇ
ਨਾਲ ਕੈਪ ਆ, ਬਹੁਤ ਸੋਹਣੀ। ਇਹ ਵੈਸੇ ਮੇਰੇ ਵੀ ਆ ਜਾਂਦੇ, ਬਹੁਤ ਖੁੱਲੀ ਡੁੱਲੀ ਆ, ਕਿਉਂਕਿ ਮੇਰੀ ਸਿਰ, ਮੈਂ ਕਹਿਤਾ ਸੀ ਨਾ ਉਹਨੂੰ ਵੀ ਮੇਰੀ ਸਰਗੀ ਦਾ ਸਿਰ ਬੜਾ, ਵੀ ਤੂੰ ਖੁੱਲੀ ਡੁੱਲੀ ਲਈ। ਭੂਆ ਜੀ, thank you ਜੱਸ ਭੂਆ ਜੀ। ਇਹ ਨਾ ਇੰਸਟਾਗ੍ਰਾਮ ਦਾ ਪੇਜ ਆ ਹੌਟਸਕੌਚ, ਵੀ ਉਹ ਤੋਂ ਬਹੁਤ ਸੋਹਣੇ ਕੱਪੜੇ ਮਿਲਦੇ ਨੇ। ਮੇਰੇ ਹਸਬੈਂਡ ਨੇ ਉਹਨੂੰ ਬਣਾ ਕੇ ਦਿੱਤੇ ਨੇ, ਮੰਗਾ ਕੇ ਦਿੱਤੇ ਆ ਸਰਗੀ ਨੂੰ। ਆਹ ਦੇਖੋ, ਬਹੁਤ ਸੋਹਣੀ ਆ, ਸੌਫਟ ਆ, ਨਾਲ ਹੁੱਡੀ ਵੀ ਆ।
Thank you ਸਾਰਿਆਂ ਨੂੰ।